ਐਸਸੀਬੀਸੀ ਮਹਾਂ ਪੰਚਾਇਤ ਪੰਜਾਬ ਵੱਲੋਂ ਸੱਤ ਫੇਜ਼ ਦੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦਾ ਅਠਾਰਵਾਂ ਦਿਨ ਬੀਤਿਆ। ਅੱਜ ਮੋਰਚੇ ਤੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਪ੍ਰਕਾਸ਼ ਉਤਸਵ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ। ਸੰਗਤਾਂ ਵੱਲੋਂ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ ਗਿਆ। ਅਰਦਾਸ ਉਪਰੰਤ ਮੁੱਲਾਂਪੁਰੀ ਢਾਡੀ ਜਥੇ ਨੇ ਬਾਬਾ ਜੀ ਦੇ ਜੀਵਨ ਬਾਰੇ ਸੰਗਤਾਂ ਨੂੰ ਵਾਰਾਂ ਗਾ ਕੇ ਬਾਬਾ ਜੀਵਨ ਸਿੰਘ ਜੀ ਦਾ ਜੀਵਨ ਸਰਵਣ ਕਰਵਾਇਆ। ਗੁਰੂ ਦੇ ਲੰਗਰ ਅਟੂਟ ਵਰਤਾਏ ਗਏ। ਜਾਣਕਾਰੀ ਦਿੰਦੇ ਐਸਸੀਬੀਸੀ ਮਹਾਂ ਪੰਚਾਇਤ ਮੈਂਬਰ ਬਲਵਿੰਦਰ ਸਿੰਘ ਕੁਮੜਾ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ, ਬਾਬਾ ਜੀਵਨ ਸਿੰਘ ਜੀ ਦਾ ਅਸੀਂ ਜਿਹੜਾ ਐਸਸੀਬੀਸੀ ਮਹਾਂ ਪੰਚਾਇਤ ਵੱਲੋਂ ਫੇਜ਼ ਸੱਤ ਦੀਆਂ ਲਾਈਟਾਂ ਕੋਲੇ ਇੱਕੀ ਦਸੰਬਰ ਤੋਂ ਜਿਹੜਾ ਮੋਰਚਾ ਚੱਲ ਰਿਹਾ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਚੱਲ ਰਿਹਾ ਹੈ, ਉਹ 'ਚ ਅੱਜ ਬਾਬਾ ਜੀਵਨ ਸਿੰਘ ਸ਼ਹੀਦ ਜੀਵਨ ਸਿੰਘ ਜੀ ਦਾ ਜਿਹੜਾ ਜਨਮ ਦਿਹਾੜਾ ਮਨਾ ਰਹੇ, ਜਿਸ ਤੇ ਸਵੇਰੇ ਸੁਖਮਨੀ ਸਾਹਿਬ ਦੇ ਪਾਠ ਹੋਏ ਨੇ।
ਹੁਣ ਆਈਏ ਬਾਬਾ ਜੀ ਦਾ ਤੁਹਾਨੂੰ ਦੱਸਦਾ ਵੀ ਮੈਂ ਇੱਥੇ ਗੱਲ ਨੂੰ ਸਮਾਪਤ ਕਰੀਏ, ਕਿਉਂਕਿ ਅੱਗੇ ਫਿਰ ਜੇ ਮੈਂ ਤੁਹਾਨੂੰ ਇਤਿਹਾਸ ਸੁਣਾਇਆ ਲੰਮਾ ਪੈ ਜੂ, ਫਿਰ ਕਿਤੇ ਮੌਕਾ ਮਿਲਾ ਸੁਣਾਵਾਂਗੇ। ਹੁਣ ਆਈਏ ਮੋਰਚੇ ਦੀ ਗੱਲ। ਸਾਧ ਸੰਗਤ ਜੀ, ਪਿਛਲੇ ਸਾਲ ਜਦੋਂ ਮੈਂ ਬਿਮਾਰ ਸੀ, ਮੈਂ ਤਾਂ ਹਿੱਲ ਨਹੀਂ ਸੀ ਹੁੰਦਾ।
ਉਹ ਤੋਂ ਬਾਅਦ ਰਾਗੀ ਢਾਡੀਆਂ ਨੇ ਆਪਣੀ ਹਾਜ਼ਰੀ ਲਵਾਈ ਹੈ।
ਇਹ ਮੁੰਡੇ ਬੇਅੰਤ ਸਿੰਘ, ਉਹਨਾਂ ਨੂੰ ਪਤਾ ਹੈ, ਮੋਹਨ ਸਿੰਘ ਤੇ ਬੇਅੰਤ ਸਿੰਘ ਵਿਚਾਰੇ ਇਹ ਹਰ ਹਫ਼ਤੇ ਮੇਰੀ ਖਬਰ ਲੈ ਕੇ ਜਾਂਦੇ ਰਹੇ।
ਉਸ ਤੋਂ ਬਾਅਦ ਗੁਰੂ ਦਾ ਅਟੁੱਟ ਲੰਗਰ ਜਿਹੜਾ ਵਰਤਿਆ ਤੇ ਸਾਡੇ ਮਾਨਯੋਗ ਮੁੱਖ ਬਲ- ਬੁਲਾਰੇ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਕੇ ਸਾਡੀ ਜਥੇਬੰਦੀਆਂ ਦੇ ਆਪਣੇ ਆਪਣੇ ਬੁਲਾਰੇ ਜਿਹੜੇ ਆ, ਉਹ ਸਹਿਯੋਗ ਦੇ ਕੇ ਗਏ ਨੇ ਧਰਨੇ ਨੂੰ।
ਦੇਖੋ ਬੁਖਾਰ ਹੋ ਗਿਆ ਸੀ ਬਹੁਤ ਜ਼ਬਰਦਸਤ, ਮਤਲਬ ਇਹੋ ਜਿਹਾ ਮੈਂ ਕਦੇ ਬੁਖਾਰ ਮੈਥੋਂ ਹੋਇਆ ਨਹੀਂ, ਨਾ ਮੈਨੂੰ ਸਾਰੀ ਉਮਰ ਬੁਖਾਰ ਚੜਿਆ।
ਤੇ ਦੂਜਾ ਅਸੀਂ ਤੁਹਾਡੇ ਰਾਹੀਂ ਇਹ ਵੀ ਬੇਨਤੀ ਕਰਨਾ ਚਾਹੁੰਦੇ ਹਾਂ, ਜੋ ਸਾਡੇ ਮੋਰਚੇ ਦੀਆਂ ਮੁੱਖ ਮੰਗਾਂ ਨੇ, ਜਿਵੇਂ ਰਿਜ਼ਰਵੇਸ਼ਨ ਜਿਹੜੀਆਂ ਜਾਲੀ ਐਸਸੀ ਸਰਟੀਫਿਕੇਟ ਬਣੇ ਨੇ, ਬੀਸੀ ਸਰਟੀਫਿਕੇਟ ਬਣਾਏ ਨੇ, ਜਿਨ੍ਹਾਂ ਨੂੰ ਕਨਫਰਮ ਵੀ ਹੋ ਗਿਆ, ਲੇਕਿਨ ਉਹਨਾਂ ਦੇ ਖਿਲਾਫ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਤਾਂ ਜਿਹੜਾ ਦੋ ਸੌ ਕਿੰਨੀਆਂ ਪੋਸਟਾਂ ਸੀ ਉਹ ਅਫਸਰਾਂ ਦੀ, ਇੱਕ ਸੌ ਅਠੱਤਰ ਇੱਕ ਸੌ ਅਠੱਤਰ ਪੋਸਟਾਂ ਦਾ ਰੌਲਾ ਪੈ ਗਿਆ। ਮੈਂ ਜਦ ਇਹ ਗੱਲ ਕੀਤੀ, ਕੈਪਟਨ ਸਾਹਿਬ ਨੂੰ ਬੁਲਾਇਆ ਉੱਥੋਂ ਤਰਨਤਾਰਨ ਤੋਂ, ਨਾਲ ਵਕੀਲ ਨੂੰ ਬੁਲਾ ਲਿਆ ਵੀ ਤੂੰ ਆਪਣਾ ਵਕਾਲਤਨਾਮਾ ਲਿਆ, ਸਾਰਾ ਕੁਝ ਲਿਆ।
ਪਰ ਸਰਕਾਰ ਅੱਜ ਸਤਾਰਵਾਂ ਦਿਨ ਬੀਤ ਗਿਆ, ਸਤਾਰਾਂ ਦਿਨ 'ਚ ਅੱਜ ਉਹ ਸਰਕਾਰ ਜਿਹੜੀ ਗੂੰਗੀ ਬੋਲੀ ਸਰਕਾਰ ਕਹਿ ਸਕਦੇ ਆ, ਉਹ ਅੱਜ ਤੱਕ ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਸੱਤ ਫੇਜ਼ ਦੀ ਲਾਈਟਾਂ ਕੋਲੇ ਮੋਰਚਾ ਲੱਗਿਆ।
ਅਸੀਂ ਰੈਜ਼ੋਲੂਸ਼ਨ ਪਾਇਆ, ਜਦੇ ਬੰਦੇ ਬੁਲਾ ਕੇ ਸਾਈਨ ਕਰਕੇ ਮੈਂ ਉਹਨੂੰ ਦੇਤਾ।
ਕੋਈ ਵੀ ਨੁਮਾਇੰਦੇ ਕੋਲੇ, ਕੋਈ ਮੰਤਰੀ ਕੋਲੇ, ਕੋਈ ਐਮਐਲਏ ਕੋਈ ਇੱਥੇ ਪਹੁੰਚ ਨਹੀਂ ਕੀਤੀ।
ਮੈਂ ਘਰੇ ਸੀ, ਅਸੀਂ ਦੇਤਾ। ਮੈਂ ਕਿਹਾ ਵੀ ਮੈਂ ਨਹੀਂ ਆ ਹਾਈ ਕੋਰਟ ਆ ਸਕਦਾ, ਤੂੰ ਇੱਥੇ ਕਰਵਾ ਲੈ ਜੋ ਕਰਾਉਣਾ।
ਜਿਹੜੇ ਸਾਡੇ ਸਮਾਜ ਦੇ ਰਿਜ਼ਰਵ ਕੋਟੇ ਤੋਂ ਸਾਡੇ ਐਮਐਲਏ ਸਾਹਿਬ ਨੇ, ਐਮਪੀ ਨੇ, ਉਹ ਆਪਣੇ ਮੂੰਹ ਤੇ ਪੱਟੀਆਂ ਬੰਨ੍ਹ ਕੇ ਬੈਠੇ ਹੈ, ਤਾਂ ਕਿ ਉਹਨਾਂ ਨੂੰ ਇਹ ਨਹੀਂ ਪਤਾ ਅੱਜ ਸਮਾਜ ਸੜਕਾਂ ਤੇ ਬੈਠਾ ਆਪਣੀ ਹੱਕ ਦੀ ਮੰਗਾਂ ਲਈ।
ਚਲੋ ਕਰਾ ਲਿਆ ਉਹਨੇ ਹਲਫੀਆ ਬਿਆਨ ਵਾਲਾ ਜਿਹੜਾ ਉਹ ਹੁੰਦਾ ਵਕੀਲ, ਉਹਨੂੰ ਵੀ ਕਰ ਲਏ ਨੇ। ਉਹ ਕਹਿੰਦਾ ਜੀ ਮੈਂ ਤਾਂ ਦੋ ਸੌ ਰੁਪਏ ਲਊਂਗਾ। ਅਸੀਂ ਤਾਂ ਦੋ ਸੌ ਹੀ ਲਏ, ਵਕੀਲ ਦੀ ਜਗ੍ਹਾ ਉਹਨੂੰ ਦਿੱਤਾ, ਅਸੀਂ ਕੇਸ ਕਰਤਾ।
ਤੇ ਅਸੀਂ ਤੁਹਾਡੇ ਚੈਨਲ ਰਾਹੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਉਹ ਦਿਨ ਦੂਰ ਨਹੀਂ ਜਦੋਂ ਸਰਕਾਰ ਦੇ ਗਲੇ ਦੀ ਹੱਡੀ ਇਸ ਮੋਰਚੇ ਨੇ ਬਣ ਜਾਣਾ।
ਤੇ ਜਦੋਂ ਤਰੀਕ ਆਉਣੀ ਸੀ ਦੋ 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 ਦਿਨ ਬਾਅਦ ਇਹਨੇ ਵਿਡਰਾ ਕਰ ਲਿਆ ਸਰਕਾਰ ਨੇ।
ਦਿਨ ਪ੍ਰਤੀ ਦਿਨ ਜਿਹੜਾ ਹੈ ਜਿਹੜਾ ਮੋਰਚੇ ਦਾ ਵਿਸਤਾਰ ਵੱਧ ਰਿਹਾ ਤੇ ਸਾਡੇ ਤਕਰੀਬਨ ਪੰਜ ਸੱਤ ਦਿਨ ਬਾਅਦ, ਦਸ ਦਿਨ ਬਾਅਦ ਕੋਈ ਪ੍ਰੋਗਰਾਮ ਹੁੰਦਾ ਹੈ।
ਚਲੋ ਅਸੀਂ ਤਾਂ ਵਕੀਲ ਨੇ ਪੈਸੇ ਲੈ ਲਏ, ਵਿਡਰਾ ਹੋ ਗਿਆ। ਜੇ ਨਾ ਹੁੰਦਾ ਤਾਂ ਜਿੱਤਣਾ ਹੀ ਸੀ ਆਪਾਂ।
ਤੇ ਤੁਹਾਡੇ ਅਸੀਂ ਚੈਨਲਾਂ ਰਾਹੀਂ ਇਹ ਵੀ ਅਪੀਲ ਕਰਨਾ ਚਾਹੁੰਦੇ ਹਾਂ, ਜਿਹੜੇ ਲੋਕ ਸਮਾਜ ਦੇ ਹਮਦਰਦੀ ਨੇ ਉਹ ਮੋਰਚੇ ਤੇ ਪਹੁੰਚਣ, ਆਪਣੀਆਂ ਹਾਜ਼ਰੀਆਂ ਲਵਾਉਣ ਤੇ ਤਨੋਂ ਮਨੋਂ ਧਨੋਂ।
ਦੂਜਾ ਫਿਰ ਕੇਸ ਆ ਜੋ ਤੁਸੀਂ ਉਹਨਾਂ ਦਾ ਆਪਣੇ ਕੀ ਨਾਂ ਹੈ ਇਹਨਾਂ ਦਾ ਬਾਜੀਗਰਾਂ ਦਾ।